ਮੇਰਾ ਨਾਮ ਅਜੀਤ ਸਿੰਘ ਜੀ ਕੀ ਘਟਾ ਹੋਈ ਗੱਡੀ ਆ ਰਹੀ ਸੀ ਜੀ ਓਵਰਟੈਕ ਕਰਦੀ ਨਾਲ ਕੁੜੀ ਸੀ ਉਹਦੇ ਕੋਈ ਠੀਕ ਹੈ ਜੀ ਗੱਡੀ ਸੀਗੀ ਬ੍ਰੀਜ਼ਾ ਕਿਧਰ ਕਿਧਰ ਜਾ ਰਹੀ ਸੀ ਮੈਂ ਸਮਰ ਵਾਲੇ ਤੋਂ ਖੰਨੀ ਨੂੰ ਜਾ ਰਿਹਾ ਦੀ ਘਰ ਨੂੰ ਵਾਪਸ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਉਹ ਖੰਨੀ ਤੋਂ ਆ ਰਹੀ ਸੀ ਹਾਂ ਜੀ ਦੋ ਗੱਡੀਆਂ ਦੇ ਉੱਤੇ ਵੀ ਓਵਰਟੈਕ ਕਰਕੇ ਵਿੱਚ ਮਰੇ ਮੋਟਰਸਾਈਕਲ ਮੋਟਰਸਾਈਕਲ ਤੇ ਮੇਰੇ ਤੇ ਇੱਕ ਬੰਦਾ ਨਾਲ ਹੋਰ ਇਹ ਟੁਰਕੀਆ ਜਿਹੜਾ ਟੁਰਕੀਆ ਦੀ ਹੋ ਗਈ ਦੇਖਿਆ ਮੇਰੇ ਬਾਹ ਤੇ ਆਈ ਸੱਟਾਂ ਨੇ ਮੇਰੇ ਬਹੁਤ ਲੱਗੀਆਂ ਨੇ ਤੇ ਜਾਨੀ ਪਹਿਲਾਂ ਇੱਕ ਵਾਰ ਪਤਾ ਲੱਗਿਆ ਹਾਂ ਕੱਲ ਬਾਕੀ ਸਵੇਰੇ ਪਤਾ ਲੱਗਿਆ ਇਹ ਹਮਨ ਰੁਕੇ ਹੋਰੇ 108 ਚਲੇ ਕੇ 108 ਕਰ ਦਿੰਦੇ ਪਰ ਜੀ ਦੋਸਤ ਪਰ ਜੀ ਦੋਸਤ ਕੀ ਨਾ ਜੀ ਅ ਮੇਰਾ ਡਾਕਟਰ ਹਰਪ੍ਰੀਤ ਜੀ ਐਸਟੀਐਸ ਸਮਨਾਲਾ ਡਾਕਟਰ ਸਾਹਿਬ ਕੀ ਐਕਸੀਡੈਂਟ ਕੇਸ ਆਇਆ ਕਿੰਨੇ ਪੇਸ਼ੈਂਟ ਨੇ ਕੀ ਸੀਰੀਅਸ ਹਾਂਜੀ ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ ਇੱਕ ਦਾ ਨਾਮ ਹੈਗਾ 사ਜਨ ਤੇ ਇਹਦੀ ਉਮਰ ਤਕਰੀਬਨ 30 ਸਾਲ ਹੈ ਦੂਜਾ ਹੈਗਾ ਅਜੀਤ ਸਿੰਘ ਇਹ ਹੈਗਾ 32 ਸਾਲ ਦਾ ਲੜਕਾ ਇਹ ਬਰਧਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ ਇਹਨਾਂ ਨਾਲ ਗੱਡੀ ਨੇ ਕੋਈ ਫੇੜ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਬੰਦਿਆਂ ਦੇ ਤੇ ਕਿਸ ਚੀਜ਼ ਤੇ ਜਾ ਰਹੇ ਸੀ ਕੁਝ ਹੋ ਰਿਹਾ ਇਹ ਜਿਹੜਾ ਸੀਗਾ 사ਜਨ ਇਹ ਤੇ ਸੀਗਾ ਮਤਲਬ ਕਿ ਪੈਦਲ ਜਾ ਰਿਹਾ ਸੀ ਸਾਈਡ ਤੋਂ ਤੇ ਜਿਹੜਾ ਇਹ ਅਜੀਤ ਸਿੰਘ ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ ਸੱਟਾਂ ਕਿਤੇ ਕਿਤੇ ਲੱਗੀਆਂ ਨੇ ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਉਹਦੇ ਹੈਗੀ ਸਾਰੀ ਫੇਸ ਦੇ ਉੱਪਰ ਇੰਜਰੀ ਆ ਅੱਛਾ ਜੀ ਆ ਮਤਲਬ ਕਿ ਮੂੰਹ ਦੇ ਉੱਪਰ ਬੱਲੇ ਵਗੈਰਾ ਕੱਟੇ ਗਏ ਤੇ ਜਿਹੜਾ ਦੂਸਰਾ ਹੈਗਾ ਜੀਤ ਸਿੰਘ ਇਹਦੇ ਮਤਲਬ ਕਿ ਬਾਹਾਂ ਦੇ ਵਿੱਚ ਸੱਟਾਂ ਹੁੰਦੀਆਂ ਨੇ ਪੂਰਾ ਫ੍ਰੈਕਚਰ ਲੱਗ ਰਿਹਾ ਦਾ ਕੋਈ ਸਪੈਸ਼ਲ ਨੂੰ ਸ਼ੈਫਟਲ ਕਰਦੇ ਪਾਉਂਦੇ ਹਾਂ ਹਾਂਜੀ ਹੁਣ ਫਸਟ ਸਟੇਜ ਦੇ ਕੇ ਇੱਕ ਵਾਰ ਐਕਸ-ਰੇ ਕਰਾ ਕੇ ਫਿਰ ਉਹ ਜੋ ਬੰਦਾ ਟ੍ਰੀਟਮੈਂਟ ਉਹ ਦੇ ਦਾਂਗੇ ਰੈਫਰ ਤਾਂ ਨਹੀਂ ਜਾਂਦੇ ਰੈਫਰ ਹੁਣੇ ਦੇਖ ਰਿਹਾ ਡਾਕਟਰ ਸਾਹਿਬ ਜੋ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ ਜੇ ਬਲੀਡਿੰਗ ਨ